ਇੱਧਰ ਵੇਖੋ, ਮੈਂ ਮੱਖਣੀ ਕਰ ਲਈ ਤਿਆਰ, ਠੰਡਾ ਪਾਣੀ ਦਿੱਤਾ ਪਾ ਤੇ ਹੁਣ ਇਹਨੂੰ ਆਪਾਂ ਦਈਏ ਢੱਕ। ਇੱਧਰ ਕੱਪ ਕਰ ਲਏ ਤਿਆਰ ਚਾਹ ਵਾਲੇ। ਇੱਧਰ ਮੈਂ ਲਿਆਈ ਬਿਸਕੁਟ ਜਿਹੜੇ ਆਪਾਂ ਬਣਵਾਏ ਆ। ਹੁਣ ਨਾ ਭੁੱਖ ਲੱਗੀ ਨਿੱਕੀ ਨਿੱਕੀ ਜੀ, ਤੇ ਮੈਂ ਕਿਹਾ ਉਹਦੇ ਨਾਲ ਕੁਛ ਨਾ ਕੁਛ ਖਾਣੇ, ਕਾਲਜਾ ਜਿਹਾ ਢੱਕਿਆ ਜਾਊ, ਉਹਨਾਂ ਦੇ ਜੀ ਨੂੰ ਕੁਛ ਹੋਣ ਡਿਆ। ਜੇ ਪ੍ਰਸ਼ਾਦੇ ਤੇ ਲੇਟ ਵਾ, ਅੱਠ, ਸਾਢੇ ਅੱਠ, ਨੌ ਕਿੱਥੇ ਵੱਜਣੇ। ਇੱਧਰ ਦੁੱਧ ਵੇਖੋ, ਇਹ ਵੇਲੇ ਲਿਆਉਂਦੇ ਹੁਣ ਡੇਢ ਕਿਲੋ ਤੇ ਕਿਲੋ ਸਵੇਰੇ। ਤੇ ਇੱਧਰ ਆਪਣੀ ਬਣ ਗਈ ਜੀ ਚਾਹ ਸ਼ਾਮਾਂ ਵਾਲੀ। ਭੈਣ ਤੇ ਜੀਰੇ ਵਾਲੀ ਬਹੁਤ ਹੱਸਦੀ ਆ ਇਹ ਗੱਲ ਸੁਣ ਕੇ। ਤੇ ਭੈਣੇ ਚਾਹ ਅਸੀਂ ਬਣਾਉਣੇ ਬਣਾਉਣੇ ਆ, ਚਾਹ ਹੀ ਪੀਣੀ ਹੋਰ ਹੁਣ ਕੀ ਕਰੀਏ। ਤੇ ਆ ਜਾਓ ਤੁਸੀਂ ਵੀ ਪੀ ਲਓ। ਕੰਮ ਹੈਗੇ ਹੀ ਇਹੋ, ਚਾਹ ਬਣਾ ਲਈ, ਰੋਟੀ ਪਕਾ ਲਈ, ਸਬਜ਼ੀ ਬਣਾ ਲਈ, ਭਾਂਡੇ ਸਾਫ਼ ਕਰ ਲਏ। ਚਲੋ ਜੀ, ਮੈਂ ਚਾਹ ਨੂੰ ਕੋਈ ਮਾੜਾ ਜਿਹਾ ਉਬਾਲਾ ਪੱਕੀ ਕਰ ਲਈਏ ਚਾਹ, ਤੇ ਨਾਲ ਉਧਰੋਂ ਦੁੱਧ ਉਬਾਲਾ ਆ ਜੇ ਤੇ ਚਲੋ ਜੀ, ਫਿਰ ਮੈਂ ਆਊਂ ਉਤਰ ਕੇ ਸਾਢੇ ਸੱਤ। ਹੁਣ ਟਾਈਮ ਕੀ ਹੋ ਗਿਆ ਮੈਂ ਵੇਖਾਂ। ਹਾਂਜੀ, ਛੇ ਵੱਜ ਗਏ ਜੀ। ਅੱਜ ਦੋਜੀ ਵੇਲੇ ਨਾ ਆ ਗਿਆ, ਦੋਜੀ ਪੰਜ ਪੈਂਤੀ ਤੇ ਆ ਗਿਆ। ਤੇ ਚਲੋ ਜੀ, ਚਾਹ ਪੀਏ ਰਲ ਮਿਲ ਕੇ। ਫਰਾਈ ਪੈਨ ਨਾ ਭਾਰਾ ਬੜਾ ਵਾ, ਸਵਾ ਕਿਲੋ ਦਾ ਫਰਾਈ ਪੈਨ ਏ। ਇਹ ਸੂਤਰ ਨਹੀਂ ਆਉਂਦਾ ਮੇਰੇ ਕੋਲ ਹੱਥ ਦੇ ਨਾਲ, ਤਾਂ ਮੈਂ ਚਾਹ ਪਾਉਣ ਲੱਗੀ ਡਰਦੀ ਡਰਦੀ ਦੀ ਚਾਹ ਪਾਉਣੀ ਮੈਂ ਵੀ ਇਹ ਨਾ ਹੋਵੇ ਹੱਥੋਂ ਛੁੱਟ ਜੇ। ਸੇਕ ਨਹੀਂ ਛੇਤੀ ਲੱਗਦਾ ਤੇ ਜੇ ਗਰਮ ਹੋ ਜਾਂਦਾ ਤੇ ਠੰਡਾ ਨਹੀਂ ਹੁੰਦਾ। ਲਓ ਜੀ, ਮੈਂ ਪਾ ਲਾਂ ਆਪਣੀ ਚਾਹ। ਮੈਂ ਚਾਹ ਇੱਦਾਂ ਹੀ ਪੀਣੀ ਠੰਡੀ ਕਰਕੇ, ਮੈਨੂੰ ਤੱਤੀ ਚਾਹ ਨਹੀਂ ਪੀਤੀ ਜਾਂਦੀ। ਚਲੋ, ਹੁਣ ਮੁੜ ਕੇ ਆਣ ਕੇ ਨਾਲੇ ਭਾਂਡੇ ਸਾਫ਼ ਕਰਦੀ ਹਾਂ, ਨਾਲੇ ਘੜੇ 'ਚ ਪਾਣੀ ਪਾਉਂਦੇ, ਨਾਲੇ ਬਾਲਟੀ 'ਚ ਪਾਉਂਦੇ, ਨਾਲੇ ਆ ਰੈਬਰ ਭਰ ਕੇ ਬਰਫ਼ ਪਾਉਂਦੇ ਹਾਂ। ਤੇ ਬਾਕੀ ਦੇ ਅੱਜ ਸਭ ਸਾਫ਼ ਸੂਫ ਕੀਤੇ। ਲਓ ਜੀ, ਮੈਂ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਨੇ ਵੇਖੋ ਜੀ, ਦੁੱਧ ਚੱਲਿਆ ਸੀ ਉੱਬਲ, ਬਚ ਗਿਆ, ਬਚਾਅ ਹੋ ਗਿਆ। ਚਲੋ ਕੋਈ ਨਹੀਂ। ਅੱਗੇ ਛੇਤੀ ਇਹ ਉਬਾਲਾ ਨਹੀਂ ਆਉਂਦਾ, ਅੱਜ ਇਹਨੂੰ ਉਬਾਲਾ ਬੜੀ ਛੇਤੀ ਆਇਆ ਤੇ ਪਰ ਬਚ ਗਿਆ ਵਾ ਇਹ, ਇੰਨਾ ਨਹੀਂ ਉਬਲਿਆ। ਚਲੋ ਕੋਈ ਗੱਲ ਨਹੀਂ। ਹਵਾ ਬਹੁਤ ਵਗਣ ਡਈ, ਮਮਟੀ ਦਾ ਬੂਹਾ ਫਟ ਫਟ ਵੱਜਣ ਡਿਆ। ਚਲੋ, ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੇਰੀ ਨਿੱਕੀ ਜਿਹੀ ਹੋ ਗਈ ਮੇਰੇ ਕੋਲ ਗਲਤੀ ਤੇ ਇਹ ਮੈਂ ਲਵਾਂ ਹੁਣ ਸੁਧਾਰ।
ਘਟਿਓ ਘਟੀ ਹੋਇਆ ਸਮਾਨ ਸਾਰਾ ਹੌਲੀ ਹੌਲੀ ਹੁਣ। ਓ ਵਾਹਿਗੁਰੂ, ਉਹਨੂੰ ਮਾੜਾ ਜਿਹਾ ਮੈਂ ਸਾਫ਼ ਕਰ ਦਈਏ। ਚਲੋ ਜੀ, ਮੈਂ ਸਾਫ਼ ਉਹਨੂੰ ਕਰ ਲਾਂ ਤਾਂ ਆਪਾਂ ਵੀਡੀਓ ਦਾ ਕਰੀਏ ਐਂਡ। ਤੇ ਜੇ ਤੁਹਾਨੂੰ ਵੀਡੀਓ ਇੰਨੀ ਕੁ ਨਿੱਕੀ ਜਿਹੀ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਚਲੋ ਜੀ, ਮਿਲਾਂਗੇ ਸਵੇਰ ਵਾਲੀ ਵੀਡੀਓ 'ਚ ਤੇ ਸਵੇਰੇ ਬਣਾਵਾਂਗੇ ਆਪਾਂ ਸ਼ਿਮਲਾ ਮਿਰਚਾਂ ਦੀ ਸਬਜ਼ੀ, ਕਿਉਂਕਿ ਸਵੇਰੇ ਦਾਲ ਸਬਜ਼ੀ ਜਿਹੜੀ ਬਣੀ ਉਹ ਵਧੀਆ ਵਾ। ਨਾਲੇ ਕੱਲ੍ਹ ਨੂੰ ਸਵੇਰੇ ਬਣਾਈ ਸਹੀ, ਮੁੜ ਕੇ ਸ਼ਾਮਾਂ ਨੂੰ ਦਰਬਾਰ ਸਾਹਿਬ ਜਾਣਾ। ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਹੀ ਵੀਡੀਓ ਵੇਖਦੇ ਰਹੋ ਸੋਹਣੇ ਸੋਹਣੇ।